ਇਹ ਯਾਦਗਾਰ ਉਹਨਾਂ ਦੀ ਆ ਜਿਹੜੇ ਵਰਲਡ ਵਾਰ 1 ਔਰ ਵਰਲਡ ਵਾਰ 2 ਦੇ ਵਿੱਚ ਬ੍ਰਿਟਿਸ਼ ਆਰਮੀ ਦੇ ਵਿੱਚ ਲੜਦੇ ਹੋਏ ਆਰਮੀ ਵਾਲੇ ਫੌਜੀ ਸ਼ਹੀਦ ਹੋਏ ਆ। 1914 ਤੋਂ ਲੈ ਕੇ 1919 ਤੱਕ ਵਰਲਡ ਵਾਰ 1 ਚੱਲੀ ਆ, ਫਿਰ 1939 ਤੋਂ ਲੈ ਕੇ 1945 ਤੱਕ ਵਰਲਡ ਵਾਰ 2 ਚੱਲੀ ਆ। ਆਹ ਦੇਖੋ, ਪਹਿਲੀ ਵਰਲਡ ਵਾਰ ਜਿਹੜੀ ਸ਼ੁਰੂ ਹੋਈ ਸੀ, ਉਹ 1914 ਸ਼ੁਰੂ ਹੋਈ ਸੀ ਔਰ 1919 ਚ ਖਤਮ ਹੋਈ ਸੀ। ਦੂਸਰੀ ਜਿਹੜੀ ਵਰਲਡ ਵਾਰ ਆ, ਉਹ 1939 ਚ ਸ਼ੁਰੂ ਹੋਈ ਸੀ ਤੇ 1945 ਦੇ ਵਿੱਚ ਜਦੋਂ ਜਾਪਾਨ ਤੇ ਪਰਮਾਣੂ ਬੰਬ ਸਿੱਟਿਆ ਤੇ ਹਿਟਲਰ ਦੀ ਮੌਤ ਹੋ ਗਈ ਸੀ, ਉਹਦੇ ਨਾਲ ਹੀ ਇਹ ਵਰਲਡ ਵਾਰ ਖਤਮ ਹੋ ਗਈ ਸੀ। ਇਹ ਸਾਰੇ ਉਹਨਾਂ ਦੇ ਨਾਂ ਲਿਖੇ ਆ, ਜਿੰਨੇ ਵੀ ਬ੍ਰਿਟਿਸ਼ ਆਰਮੀ ਵੱਲੋਂ ਲੜਦੇ ਹੋਏ ਸ਼ਹੀਦ ਹੋਏ ਆ। ਇੱਦਾਂ ਹੀ ਪਰਲੇ ਪਾਸੇ ਵੀ ਨਾਂ ਲਿਖੇ, ਕਾਫੀ ਜ਼ਿਆਦਾ ਨਾਂ ਆ। ਬ੍ਰਿਟਿਸ਼ ਫਲੈਗ, ਬ੍ਰਿਟਿਸ਼ ਦਾ ਝੰਡਾ, ਜੇ ਏਸੀ ਝੰਡੇ ਨੇ ਇੰਡੀਆ ਦੇ ਉੱਪਰ 300 ਸਾਲ ਰਾਜ ਕੀਤਾ, 300 ਸਾਲ। ਪੰਜਾਬ ਦੇ ਉੱਪਰ 100 ਸਾਲ ਰਾਜ ਕੀਤਾ, ਬਾਕੀ 200 ਸਾਲ ਲਗਭਗ ਇੰਡੀਆ ਦੇ ਉੱਪਰ ਰਾਜ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀਗਾ, ਤਕਰੀਬਨ 50 ਸਾਲ ਉਹ ਰਾਜ ਰਿਹਾ ਆ। ਇਸ ਕਰਕੇ ਉਸ ਟਾਈਮ ਅੰਗਰੇਜ਼ਾਂ ਦਾ ਰਾਜ ਪੰਜਾਬ ਦੇ ਉੱਪਰ ਹੈ ਨਹੀਂ ਸੀਗਾ। ਫਿਰ 1849 ਦੇ ਵਿੱਚ ਅੰਗਰੇਜ਼ਾਂ ਨੇ ਪੂਰੇ ਇੰਡੀਆ ਤੇ ਰਾਜ ਕਰ ਲਿਆ ਸੀ, ਪੰਜਾਬ ਨੂੰ ਵਿੱਚ ਸ਼ਾਮਲ ਕਰ ਲਿਆ ਸੀਗਾ।